ਹਾਂਜੀ, ਅਸੀਂ ਹੁਣ ਪੁੱਜੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ, ਸਮਾਰਟ ਸਕੂਲ ਬਹਿਕ ਬੋਦਲਾ। ਇਸ ਸਕੂਲ ਨੂੰ ਹੜ੍ਹ ਪੀੜਤਾਂ ਦਾ ਇੱਕ ਰਾਹਤ ਕੈਂਪ ਬਣਾਇਆ ਗਿਆ ਹੈ। ਇੱਥੇ ਕੁਝ ਪਰਿਵਾਰ ਬੈਠੇ ਨੇ ਢਾਣੀ ਮੋਹਣਾ ਰਾਮ ਤੋਂ। ਉਹਨਾਂ ਨਾਲ ਪੁੱਛ ਕੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਕਿਹੜੇ ਕਿਹੜੀਆਂ ਸੰਸਥਾਵਾਂ ਤੇ ਕੀ ਕੀ ਤੁਹਾਨੂੰ ਲੰਗਰ ਦੀ ਸੇਵਾ ਪਹੁੰਚਾਈ ਗਈ ਹੈ। ਅਸੀਂ ਸਾਥੀ ਨਾਲ ਗੱਲ ਕਰਦੇ ਹਾਂ ਜੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ, ਸਾਬਕਾ ਸਰਪੰਚ ਢਾਣੀ ਮੋਹਣਾ ਰਾਮ।
ਹਾਂਜੀ ਸਰਪੰਚ ਸਾਹਿਬ।
ਅਸੀਂ ਢਾਣੀ ਮੋਹਣਾ ਰਾਮ ਤੇ ਉੱਠ ਕੇ ਜੀ ਅਸੀਂ ਪ੍ਰਾਇਮਰੀ ਸਕੂਲ ਬਹਿਕ ਖਾਸ, ਜੋ ਕਿ ਸਾਨੂੰ ਰਾਹਤ ਕੈਂਪ ਮਿਲਿਆ ਹੈ। ਜੀ। ਅਸੀਂ 35-40 ਪਰਿਵਾਰ ਅਸੀਂ ਇੱਥੇ ਬੈਠੇ ਹਾਂ ਜੀ। ਸਾਡੇ ਸੁਰਿੰਦਰ ਕੰਬੋਜ ਪ੍ਰਧਾਨ ਜੀ ਫਾਜ਼ਿਲਕਾ ਤੋਂ ਸਾਡੇ ਕੋਲ ਪਹੁੰਚੇ ਔਰ ਘੁਬਾਇਆ ਸਾਹਿਬ, ਸ਼ੇਰ ਸਿੰਘ ਘੁਬਾਇਆ ਜੀ, ਦਵਿੰਦਰ ਘੁਬਾਇਆ ਜੀ, ਸਾਡੇ ਗੁਰਪ੍ਰੀਤ ਪ੍ਰਧਾਨ ਜੀ, ਇਹਨਾਂ ਨੇ ਬਹੁਤ ਵਧੀਆ ਸਾਡੇ ਤੇ ਜਿਹੜਾ ਅੱਜ ਤਰਪਾਲਾਂ ਵਗੈਰਾ ਦਿੱਤੀਆਂ। ਇਹ ਘਰ ਦੇ ਜਿਹੜੇ ਉੱਪਰ ਸਮਾਨ ਛੱਤਾਂ ਦੇ ਪਿਆ ਹੈ ਔਰ ਤੰਬੂ ਵਗੈਰਾ ਜਿਹੜੇ ਲੱਗੇ ਜਿਨ੍ਹਾਂ ਦੇ ਰਹਿੰਦੇ।
ਕਿੰਨੀਆਂ ਤਰਪਾਲਾਂ ਦੇ ਚੁੱਕਿਆ?
ਅੱਗੇ ਪਹਿਲਾਂ ਜੀ ਘੁਬਾਇਆ ਸਾਹਿਬ ਨੇ 20 ਦਿੱਤੀਆਂ, ਅੱਗੇ ਜਿਹੜੇ ਤੰਬੂ ਰੈਗੂਲਰ ਜਿਹੜੇ ਬੱਲੇ ਸ਼ਾਹ ਤਾੜ ਵਾਲੇ ਪਾਸੇ ਲਾਏ ਹੋਏ, ਤਰਪਾਲਾਂ ਤਾਂ ਬਹੁਤ ਦਿੱਤੀਆਂ। ਸਾਡੇ ਕੋਲ ਜਿਹੜੇ ਢਾਣੀ ਮੋਹਣਾ ਪਰਿਵਾਰ ਦੇ ਹਿਸਾਬ ਨਾਲ ਜਿਨ੍ਹਾਂ ਨੂੰ ਰੈਗੂਲਰ ਵੀ ਮੌਜੂਦਾ ਜਿਹਨੂੰ ਚਾਹੀਦੀਆਂ ਲੋੜਵੰਦ, ਉਸ ਹਿਸਾਬ ਨਾਲ ਘੁਬਾਇਆ ਪਰਿਵਾਰ ਨੇ ਜੀ ਇਹ ਸਾਨੂੰ ਪ੍ਰੋਵਾਈਡ ਕਰਵਾਈਆਂ ਤਰਪਾਲਾਂ ਜੀ। ਔਰ ਪ੍ਰਧਾਨ ਜੀ ਸਾਡੇ ਕੰਬੋਜ ਜੀ, ਸੁਰਿੰਦਰ ਕੁਮਾਰ ਜੀ।
ਇਹ ਘੁਬਾਇਆ ਦੀ ਟੀਮ ਦੇ ਮੈਂਬਰ ਹਨ?
ਹਾਂਜੀ, ਹਾਂਜੀ, ਸਾਰੇ ਘੁਬਾਇਆ ਦੀ।
ਇਸ ਘੁਬਾਇਆ ਸਾਹਿਬ ਨੇ ਇਹਨਾਂ ਤਰਪਾਲਾਂ ਤੋਂ ਇਲਾਵਾ ਹੋਰ ਤੁਹਾਡੀ ਕੀ ਮਦਦ ਕੀਤੀ? ਰਾਹਤ ਸਮੱਗਰੀ ਕਹਿ ਲਿਓ ਜਾਂ ਕੋਈ ਹਰਾ ਚਾਰਾ ਕਹਿ ਦੱਸਿਆ ਜੀ।
ਹਰਾ ਚਾਰਾ ਜੀ 100 ਟਰਾਲੀ ਤਕਰੀਬਨ ਹੋ ਗਈ ਜੀ। ਹਰੇਕ ਜਗ੍ਹਾ ਤੇ ਜਿੱਥੇ ਵੀ ਕੋਈ ਰਾਹਤ ਕੇਂਦਰ ਹੈਗੇ ਨੇ ਜਾਂ ਕੈਂਪ ਬਣੇ, ਸੈਂਟਰ ਬਣੇ, ਹਰੇਕ ਸੈਂਟਰਾਂ ਤੇ ਜਾ ਕੇ ਹਰੇਕ ਚਾਰਾ ਜਾ ਰਿਹਾ ਹਰਾ ਜੀ ਪਸ਼ੂਆਂ ਦਾ, ਔਰ ਜੋ ਵੀ ਕਿਸੇ ਨੂੰ ਲੋੜ ਹੈ, ਲੋੜ ਅਨੁਸਾਰ ਸਭ ਕੁਝ ਪਹੁੰਚ ਰਿਹਾ ਜੀ।
ਇਸ ਕੈਂਪ 'ਚ ਕਿੰਨੇ ਪਰਿਵਾਰ ਸ਼ਿਫਟ ਨੇ ਜੀ?
ਇੱਥੇ 35 ਤੋਂ 40 ਤਕਰੀਬਨ ਹੈਗੇ ਜੀ।
ਓਕੇ। ਤਰਪਾਲਾਂ ਹੋਰ ਵੀ ਕਿਸੇ ਭੇਜੀਆਂ ਕਿ ਇਕੱਲਾ ਘੁਬਾਇਆ ਪਰਿਵਾਰ ਨੇ?
ਨਾ ਜੀ, ਇਕੱਲੇ ਘੁਬਾਇਆ ਪਰਿਵਾਰ ਨੇ।
ਠੀਕ ਹੈ। ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਅਸੀਂ ਪਹੁੰਚੇ ਪਿੰਡ ਬਹਿਕ ਖਾਸ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ। ਸਰਦਾਰ ਸ਼ੇਰ ਸਿੰਘ ਘੁਬਾਇਆ ਮੈਂਬਰ ਪਾਰਲੀਮੈਂਟ, ਸਾਡੇ ਸਾਬਕਾ ਐਮਐਲਏ ਸਰਦਾਰ ਦਵਿੰਦਰ ਸਿੰਘ ਜੀ ਘੁਬਾਇਆ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਲਗਾਤਾਰ ਸੇਵਾ ਸਾਡੀ ਚੱਲ ਰਹੀ ਹੈ ਜੀ। ਅੱਜ ਜਦੋਂ ਦਾ ਹੜ੍ਹ ਆਇਆ ਜੀ, ਹੜ੍ਹ ਪੀੜਤਾਂ ਵਾਸਤੇ ਅਸੀਂ ਹਰ ਮਦਦ ਲਈ ਘੁਬਾਏ ਪਰਿਵਾਰ ਦੇ ਵੱਲੋਂ ਅਸੀਂ ਹੜ੍ਹ ਪੀੜਤਾਂ ਲਈ ਕਰ ਰਹੇ ਹਾਂ, ਹਰ ਮਦਦ ਕਰ ਰਹੇ ਹਾਂ। ਅੱਜ ਵੀ ਅਸੀਂ ਇੱਥੇ ਪਹੁੰਚੇ ਹਾਂ ਜੀ, ਤਰਪਾਲਾਂ ਦੀ ਲੈ ਕੇ ਪਹੁੰਚੇ ਹਾਂ। ਅੱਗੇ ਵੀ ਤਰਪਾਲਾਂ ਅਸੀਂ ਜੀ ਇਹਨਾਂ ਨੂੰ ਦੇ ਕੇ ਗਏ ਸੀ। ਹੋਰ ਇਹਨਾਂ ਨੂੰ ਜੋ ਜ਼ਰੂਰਤ ਸੀਗੀ, ਫੋਨ ਗਿਆ ਸੀ ਆਪਣੇ ਬਲਵਿੰਦਰ ਜੀ ਦਾ, ਸਾਡੇ ਸਾਬਕਾ ਸਰਪੰਚ ਸਾਹਿਬ ਦਾ, ਕਿ ਸਾਨੂੰ ਤਰਪਾਲਾਂ ਦੀ ਲੋੜ ਹੈ, ਤੇ ਅੱਜ ਅਸੀਂ ਤਰਪਾਲਾਂ ਇਹਨਾਂ ਨੂੰ ਇੱਥੇ ਸਕੂਲ ਦੇ ਵਿੱਚ ਅਸੀਂ ਇਹਨਾਂ ਨੂੰ ਦੇ ਕੇ ਚੱਲੇ ਹਾਂ।
ਠੀਕ ਹੈ ਜੀ, ਇਹ ਤਰਪਾਲਾਂ ਤੋਂ ਇਲਾਵਾ ਹੋਰ ਘੁਬਾਇਆ ਸਾਹਿਬ ਜੋ ਚਾਰੇ ਦੀ ਗੱਲ ਕੀਤੀ, ਚਾਰਾ ਨਿਰੰਤਰ ਵਰਤਾਇਆ ਗਿਆ ਨਾ?
ਚਾਰਾ ਤਾਂ ਜੀ ਹਰ ਰੋਜ਼ ਡੇਲੀ ਜੀ, ਬਿਨ ਨਾਗਾ ਉਹ ਤਾਂ ਚੱਲ ਹੀ ਰਿਹਾ ਜੀ, ਹਰੇ ਚਾਰੇ ਦੇ ਤੋਂ ਤਾਂ ਡੇਲੀ ਚੱਲ ਰਿਹਾ ਜੀ।
ਠੀਕ ਹੈ, ਇਹ ਸਨ ਘੁਬਾਇਆ ਟੀਮ ਦੇ ਮੈਂਬਰ ਸੁਰਿੰਦਰ ਕੰਬੋਜ ਜੀ, ਨਾਲ ਖੜ੍ਹੇ ਆ ਗੁਰਪ੍ਰੀਤ ਸਾਹਿਬ।